ਜਿਹੜੇ ਲੋਕ ਵੇਦ ਗ੍ਰੰਥ ਪੜ੍ਹ ਕੇ ਬ੍ਰਹਮ ਦਾ ਗਿਆਨ ਹਾਸਲ ਕਰਕੇ ਬ੍ਰਹਮ ਦੇ ਗਿਆਨ ਦਾ ਆਨੰਦ ਮਾਣਨਾ ਚਾਹੁੰਦੇ ਨੇ, ਪਰ ਸਤਿਗੁਰੂ ਦੇ ਸਤਨਾਮ ਦਾ ਸਿਮਰਨ ਨਹੀਂ ਕਰਦੇ, ਉਹਨਾਂ ਦੇ ਸਾਰੇ ਕੰਮ ਨਿਹਫਲ ਹੋ ਜਾਂਦੇ ਨੇ। ਸਤਿਗੁਰੂ ਦੇ ਕਹਿਣ ਦਾ ਮਤਲਬ ਹੈ ਕਿ ਭਾਈ ਨਿਰਾ ਪੜ੍ਹਿਆ ਲਿਖਿਆ ਗਿਆਨ ਹਾਸਲ ਕਰਕੇ ਉਸ ਦਾ ਆਨੰਦ ਮਾਣਨਾ, ਉਸ ਦੇ ਸਾਰੇ ਕੰਮ ਹੀ ਨਿਹਫਲ ਹੋ ਜਾਂਦੇ ਨੇ। ਸਤਿਗੁਰੂ ਸਮਝਾਉਂਦੇ ਨੇ ਕਿ ਜਿਵੇਂ ਤਿਲਾਂ ਦੇ ਸੜੇ ਹੋਏ ਫਲ ਵਿੱਚ ਸੁਆਹ ਹੀ ਹੁੰਦੀ ਹੈ, ਅੰਤ ਕਾਲ ਉਹਨਾਂ ਦੀ ਸੰਭਾਲ ਨਹੀਂ ਹੁੰਦੀ, ਇਸੇ ਤਰ੍ਹਾਂ ਹੀ ਜਿਹੜੇ ਸਤਿਗੁਰੂ ਦੀ ਸਹਾਇਤਾ ਤੋਂ ਵਾਂਝੇ ਰਹਿ ਜਾਂਦੇ ਨੇ, ਉਹਨਾਂ ਦੀ ਵੀ ਅੰਤ ਕਾਲ ਦੇ ਵਿੱਚ ਕੋਈ ਸੰਭਾਲ ਨਹੀਂ ਹੁੰਦੀ। ਜਿਵੇਂ ਕਿ ਤਿਲਾਂ ਦੇ ਬੂਟੇ ਆਪਾਂ ਵੇਖੇ ਨਾ, ਚਲੋ ਹੁਣ ਤੇ ਕੋਈ ਤਿਲ ਨਹੀਂ ਬੀਜਦਾ, ਪੁਰਾਤਨ ਸਮੇਂ ਦੇ ਅੰਦਰ ਜਿਹੜੇ ਤਿਲ ਤਿਲਾਂ ਦੇ ਵਿੱਚ ਬੁਆੜ ਤਿਲ ਹੁੰਦੇ ਸੀ, ਜਿਨ੍ਹਾਂ ਦੇ ਵਿੱਚ ਫਲ ਨਹੀਂ ਸੀ ਹੁੰਦਾ, ਉਹਨਾਂ ਨੂੰ ਲੋਕ ਖੇਤ ਦੇ ਅੰਦਰ ਹੀ ਛੱਡ ਦਿੰਦੇ ਸੀ, ਖੇਤਾਂ ਦੇ ਅੰਦਰ ਹੀ ਛੱਡ ਦਿਆ ਕਰਦੇ ਸੀ। ਤੇ ਭਾਗਾਂ ਵਾਲਿਓ, ਉਹ ਫਲਦੇ ਵੀ ਸੀ, ਫੁੱਲ ਵੀ ਉਹਨਾਂ ਨੂੰ ਆਉਂਦੇ ਸੀ, ਫਲ ਵੀ ਲੱਗਦੇ ਸੀ, ਪਰ ਉਹਨਾਂ ਦੇ ਫਲ ਦੇ ਵਿੱਚ ਸੁਆਹ ਜਿਹੜੀ ਸੀ ਉਹ ਪੈਦਾ ਹੋ ਜਾਂਦੀ ਸੀ। ਇਸੇ ਤਰ੍ਹਾਂ ਬਿਲਕੁਲ ਨਿਰੀ ਆਪਾਂ ਪੜ੍ਹਾਈ ਕਰਨ ਦੇ ਨਾਲ ਜੇਕਰ ਕਹੀਏ ਕਿ ਅਸੀਂ ਬ੍ਰਹਮ ਗਿਆਨ ਦਾ ਆਨੰਦ ਹਾਸਲ ਕਰ ਲਈਏ ਤੇ ਉਸ ਦਾ ਸੁੱਖ ਮਾਣੀਏ, ਗੁਰੂ ਤੋਂ ਬਿਨਾਂ ਬ੍ਰਹਮ ਗਿਆਨ ਦਾ ਸੁੱਖ ਨਹੀਂ ਕਦੇ ਹੋਇਆ ਕਰਦਾ। ਗੁਰੂ ਦੇ ਗੁਰੂ ਦੇ ਗਿਆਨ ਦੇ ਨਾਲ ਹੀ ਅਸਲ ਦੇ ਵਿੱਚ ਸਾਨੂੰ ਆਨੰਦ ਜਿਹੜਾ ਹੈ ਉਹ ਪ੍ਰਾਪਤ ਹੋਣਾ ਹੈ। ਤੇ ਇਸੇ ਤਰ੍ਹਾਂ।